ਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਬਾਰੇ?
ਇਸ ਤਰ੍ਹਾਂ ਹੈ ਕਿ ਮਿਤੀ ਪੰਦਰਾਂ ਚਾਰ ਪੱਚੀ ਨੂੰ ਸਾਨੂੰ ਇੱਕ ਗ੍ਰੰਥੀ ਸਿੰਘ ਨੇ, ਸਾਡੇ ਜੀਤ ਸਿੰਘ ਪੁੱਤਰ ਨੇਕ ਸਿੰਘ, ਸੱਚਾ ਪਿੰਡ ਦੇ ਨੇ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਸਾਹਿਬ ਬਿਆਨ ਦਿੱਤਾ ਸੀ ਵੀ ਮੈਨੂੰ ਪਿੰਡ ਦੇ ਹੀ ਚਾਰ ਲੋਕਾਂ ਨੇ ਸੱਟਾਂ ਮਾਰੀਆਂ ਨੇ, ਕੁੱਟਮਾਰ ਕੀਤੀ ਹੈਗੀ ਆ ਤੇ ਸਾਡਾ ਪੁਰਾਣਾ ਝਗੜਾ ਵੀ ਚੱਲਦਾ ਹੈਗਾ। ਜੋ ਉਹਨਾਂ ਮੁਲਜ਼ਮਾਂ ਵਿੱਚੋਂ ਅਸੀਂ ਅੱਜ ਦੋ ਮੁਲਜ਼ਮਾਂ ਨੂੰ ਫੜ ਲਿਆ ਹੈਗਾ। ਦੋ ਮੁਲਜ਼ਮ ਸਾਡੇ ਪਾਰਟੀ ਗਈ, ਉਹ ਫੜਨ ਫੜ ਲਵੇਗੀ, ਸ਼ਾਮ ਤੱਕ ਅਸੀਂ ਫੜ ਲੈਣੇ ਹੈਗੇ ਆ। ਤੇ ਉਸ ਗੱਲ ਨੂੰ ਅਸੀਂ ਵੈਰੀਫਾਈ ਵੀ ਕੀਤਾ ਹੈਗਾ ਵੀ ਝਗੜਾ ਕਿਉਂ ਹੋਇਆ। ਉਹ ਝਗੜਾ ਸਿਰਫ ਇਹਨਾਂ ਦਾ ਉੱਥੇ ਬਾਹਰ ਗੁਰਦੁਆਰਾ ਸਾਹਿਬ ਤੋਂ ਬਾਹਰ ਖੜੇ ਵਹੀਕਲ ਖੜੇ ਕਰਨ ਤੋਂ ਹੋਇਆ ਸੀ। ਉਹਦੀ ਜਿਹੜੀ ਮੁਲਜ਼ਮ ਪਾਰਟੀ, ਉਹਨਾਂ ਦੀ ਕਾਰ ਵੀ ਉੱਥੇ ਖੜਦੀ ਹੈਗੀ ਆ ਤੇ ਹੋਰ ਵੀ ਕਈ ਖੜਦੇ। ਇਹਨਾਂ ਦਾ ਆਪਸੀ ਮਾਮੂਲੀ ਝਗੜਾ ਹੋਇਆ ਸੀ, ਕੁਛ ਤੇ ਥੋੜ੍ਹੀ ਥੋੜ੍ਹੀ ਸੱਟ ਲੱਗੀ ਹੈਗੀ ਆ। ਉਹਦੇ ਸੰਬੰਧ 'ਚ ਅਸੀਂ ਪਰਚਾ ਦਰਜ ਕਰ ਦਿੱਤਾ ਹੈਗਾ ਤੇ ਉਹਦੇ 'ਚ ਮੁਲਜ਼ਮਾਂ ਨੂੰ ਵੀ ਅਰੈਸਟ ਕਰ ਲਿਆ ਹੈ। ਤੇ ਕੁਛ ਇਸ ਤੋਂ ਬਾਅਦ ਇਹ ਵੀ ਸਾਹਮਣੇ ਗੱਲ ਆਈ ਹੈਗੀ ਆ ਵੀ ਇਹਦਾ ਗ੍ਰੰਥੀ ਸਿੰਘ ਦਾ ਪਹਿਲਾਂ ਵੀ ਇੱਕ ਗ੍ਰੰਥੀ ਸਿੰਘ ਹੈਗੇ ਆ, ਜਿਹੜੇ ਮਹੂਦ ਰਹਿਣ ਵਾਲੇ ਹੈਗੇ, ਜਿਹੜੇ ਕਿ ਤੁਹਾਡੇ ਸਾਹਮਣੇ ਵੀ ਬੈਠੇ ਹੈਗੇ ਆ। ਇਹਨਾਂ ਦਾ ਪੁਰਾਣਾ ਵੀ ਝਗੜਾ ਚੱਲਦਾ ਹੈਗਾ। ਉਹਨਾਂ ਨੇ ਇਹਦੇ ਖਿਲਾਫ ਵੀ ਇੱਕ ਦਰਖਾਸਤ ਦਿੱਤੀ ਸੀ ਤੇ ਅਸੀਂ ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ। ਜਿਹੜੇ ਉਹ ਗਲ- ਗ੍ਰੰਥੀ ਕੁਲਦੀਪ ਸਿੰਘ ਆ, ਮਹੂ ਥਾਣੇ ਦੇ ਰਹਿਣ ਵਾਲੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਬੁਲਾਇਆ ਹੈ। ਜੋ ਲੀਗਲੀ ਉਹਨਾਂ ਦਾ ਬਣਦਾ ਹੋਊਗਾ, ਉਹ ਵੀ ਅਸੀਂ ਕਰ ਦਿਆਂਗੇ।
ਤੁਹਾਡੇ ਅਹ, ਗ੍ਰੰਥੀ ਸਿੰਘ ਨੇ ਆਰੋਪ ਵੀ ਲਾਏ ਸੀਗੇ ਕਿ ਜਿਹੜਾ ਸੇਚਾ ਪਿੰਡ ਦੇ ਵਿੱਚ ਨਸ਼ਾ ਤਸਕਰ ਹੈ, ਉਹ ਨਸ਼ੇ ਦੀ ਸਪਲਾਈ ਕਰਦੇ। ਕੀ ਹੈ ਕੁਛ ਇਦਾਂ ਦਾ?
ਜੋ ਉਹਨੇ ਆਰੋਪ ਲਾਏ ਹੈਗੇ ਆ, ਉਹਦੇ ਵਿੱਚ ਇਸ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਵੀ ਬੈਠਾ, ਚੌਂਕੀ ਇੰਚਾਰਜ ਵੀ ਬੈਠਾ, ਸਾਡਾ ਐਸਐਚਓ ਹੈਗਾ ਉਹ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈਗੀ ਆ। ਜਿਹੜਾ ਇਹ ਝਗੜੇ ਸੰਬੰਧੀ ਸੀਗਾ, ਉਹਦੇ ਚ ਮੁਲਜ਼ਮ ਵੀ ਫੜ ਲਏ ਕਿ ਸਾਰੇ ਫੜ ਲਏ ਆ। ਅੱਗੇ ਤੋਂ ਵੀ ਇਹ ਇਹੋ ਜਿਹੀ ਕਾਰਵਾਈ ਨਹੀਂ ਹੋਣ ਦੇਣੀ, ਨਾ ਕੋਈ ਝਗੜਾ ਹੋਣ ਦੇਣਾ, ਭਾਵੇਂ ਗ੍ਰੰਥੀ ਸਿੰਘ ਉਹ ਹੋਵੇ ਤੇ ਭਾਵੇਂ ਗ੍ਰੰਥੀ ਸਿੰਘ ਇਹ ਹੋਵੇ।
ਸਰ, ਥਾਣਿਆਂ ਵਿੱਚ ਅਕਸਰ ਹੀ ਇਦਾਂ ਦੀ ਕੰਪਲੇਂਟ ਆਉਂਦੀ ਹੈ ਕਿ ਅਹ, ਆਂਢੀ ਗੁਆਂਢੀ ਵੀ ਲੜਦੇ ਨਾ, ਉਹਨਾਂ ਦੇ ਆਰੋਪਿਆ ਜਾਂਦਾ ਕਿ ਇਹ ਨਸ਼ੇ ਦਾ ਕੰਮ ਕਰਦੇ ਆ। ਇਹਦੇ ਬਾਰੇ ਤੁਸੀਂ ਕੋਈ ਇਨਵੈਸਟੀਗੇਸ਼ਨ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ ਜੀ? ਇਹ ਕਰਦੇ ਆ।
ਠੀਕ ਹੈ, ਲੋਕ ਕਹਿੰਦੇ ਹੋਣਗੇ, ਪਰ ਅਸੀਂ ਕੋਈ ਨਜਾਇਜ਼ ਨਹੀਂ ਕਰ ਰਹੇ, ਨਾ ਕੀਤਾ ਹੈਗਾ, ਨਾ ਸਾਡੇ ਐਸਐਸਪੀ ਸਾਹਿਬ, ਨਾ ਕੋਈ ਸਾਡੇ ਸੀਨੀਅਰ ਅਫਸਰ ਇਹੋ ਜਿਹੀ ਗੱਲ ਨਹੀਂ ਕਰਦੇ, ਨਾ ਹੀ ਕੋਈ ਸਰਕਾਰ ਵੱਲੋਂ ਸਾਨੂੰ ਇਹੋ ਜਿਹਾ ਕਰਨ ਦੀ ਹਦਾਇਤ ਹੈਗੀ ਆ, ਨਾ ਹੀ ਉਹ ਕਰਨ ਦਿੰਦੇ ਹੈਗੇ ਆ। ਤੇ ਇਹਦੇ ਵਿੱਚ ਵੀ ਅਸੀਂ ਵੈਰੀਫਾਈ ਕੀਤਾ ਸੀਗਾ, ਤਾਂ ਹੀ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਇਸ ਨੂੰ ਬੁਲਾਇਆ ਗਿਆ- ਬੁਲਾਇਆ ਗਿਆ ਵੀ ਤੁਹਾਨੂੰ ਕਲੀਅਰ ਕੀਤਾ ਜਾਵੇ ਵੀ ਇਹ ਕੋਈ ਹਮਲਾ ਨਹੀਂ ਹੈਗਾ, ਨਾ ਕੋਈ ਡਰੱਗ ਵਾਲੇ ਨੇ ਕੀਤਾ ਹੈਗਾ, ਇਹ ਸਿਰਫ ਆਪਸੀ ਲੜਾਈ ਸੀ।
ਜਿਹੜੇ ਮੁਲਜ਼ਮ ਫੜੇ ਉਹਨਾਂ ਤੇ ਪਹਿਲਾਂ ਵੀ ਕੋਈ ਕੇਸ ਦਰਜ?
ਨਹੀਂ, ਫਿਲਹਾਲ ਕੋਈ ਵੈਰੀਫਾਈ ਕਰ ਰਹੇ ਹਾਂ, ਉਹਨਾਂ ਦੇ ਕੋਈ ਪਰਚਾ ਨਹੀਂ।
ਜਿਵੇਂ ਤੁਸੀਂ ਦੱਸਿਆ ਕਿ ਉਸੇ ਗ੍ਰੰਥੀ ਸਿੰਘ ਨੇ ਹੋਰ ਗ੍ਰੰਥੀ ਸਿੰਘ ਨਾਲ ਕੁੱਟਮਾਰ ਕੀਤੀ, ਜਿਨ੍ਹਾਂ ਨੇ ਤੁਹਾਨੂੰ ਐਪਲੀਕੇਸ਼ਨ ਦਿੱਤੀ ਹੈਂਡੀਕੈਪ ਗ੍ਰੰਥੀ ਸਿੰਘ ਨਾਲ, ਤੇ ਉਹਦੀ ਐਪਲੀਕੇਸ਼ਨ ਤੇ ਤੁਸੀਂ ਕੀ ਕਾਰਵਾਈ ਕੀਤੀ?
ਬਿਲਕੁਲ ਠੀਕ ਆ, ਤੁਹਾਡੇ ਸਾਹਮਣੇ ਗ੍ਰੰਥੀ ਸਾਹਿਬ ਮਿਲਦਾ। ਜਦੋਂ ਇਹ ਗ੍ਰੰਥੀ ਸਿੰਘ ਨੂੰ ਛੁੱਟੀ ਮਿਲੂਗੀ, ਫਿਰ ਇਹਨਾਂ ਦਾ ਵੀ ਜਿਹੜਾ ਜੋ ਬਣਦਾ ਹੋਊਗਾ, ਉਹ ਅਸੀਂ ਕਰਵਾ ਦਿਆਂਗੇ।
ਧੰਨਵਾਦ ਕਰਦਾ ਜਿਹੜੇ ਕਾਨਫਰੰਸ ਵਾਲਿਆਂ ਨੇ ਮੇਰੇ ਲਈ ਟਾਈਮ ਕੱਢਿਆ, ਮੌਕਾ ਦਿੱਤਾ ਤੇ ਇਸ ਮੌਕੇ ਦੇ ਵਿੱਚ ਮੈਨੂੰ ਸ਼ਾਮਲ ਕੀਤਾ ਤੇ ਮੇਰੇ ਤੋਂ ਸਵਾਲ ਜਵਾਬ ਕੀਤੇ। ਅੱਛਾ ਜੀ, ਮੇਰਾ ਨਾਮ ਕ- ਸਰਦਾਰ ਕੁਲਦੀਪ ਸਿੰਘ, ਸਨ ਸਰਦਾਰ ਤਰਸੇਮ ਸਿੰਘ, ਵਾਸੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੱਲੂਵਾਲੀ ਦੇ ਰਹਿਣ ਵਾਲਾ ਵਾਂ। ਅੱਛਾ, ਏਦਾਂ ਘਟਨਾ ਜਿਹੜੀ ਮੇਰੇ ਨਾਲ ਵਾਪਰੀ, ਉਹ ਤੇਰਾਂ ਤਰੀਕ ਦੀ ਵਾਪਰੀ ਹੈ ਜੀ। ਉਹ ਏਦਾਂ ਵੀ ਜਿਹੜੇ ਗੁਰਨਾਮ ਸਿੰਘ ਗ੍ਰੰਥੀ ਸਾਹਿਬਾਨ ਨੇ, ਉਹਨਾਂ ਤੋਂ ਥੱਲੇ ਸੇਵਾਦਾਰ ਹੈਗੇ ਹਨ, ਜਿਨ੍ਹਾਂ ਨਾਲ ਦੂਜੇ ਦਿਨ ਘਟਨਾ ਵਾਪਰੀ, ਉਹਨਾਂ ਦਾ ਨਾਮ ਹੈਗਾ ਜੀ ਅਜੀਤ ਸਿੰਘ। ਉਹਨਾਂ ਨੇ ਇੱਕ ਦਿਨ ਪਹਿਲਾਂ ਮੇਰੇ ਨਾਲ ਅਜੀਤ ਸਿੰਘ ਨੇ ਕੋਈ ਗੱਲ ਜਿੱਦਾਂ ਮੰਨ ਕੇ ਚੱਲੋ ਕਿ ਅੱਗੇ ਵੀਰ ਉਹਨਾਂ ਨੇ ਸਮਝਾਇਆ ਵੀ ਅਗਲੇ ਮੈਂ ਉਹਦੇ ਕੋਲ ਪੰਜ ਸੌ ਰੁਪਈਆ ਲੈਣਾ ਤੇ ਉਹ ਮੈਨੂੰ ਸਾਢੇ ਤਿੰਨ ਸੌ ਰੁਪਈਆ ਦਿੰਦਾ। ਇਸ ਮਸਲੇ ਦੇ ਵਿੱਚ ਉਹਨਾਂ ਨੇ ਮੈਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਗੁਰਨਾਮ ਸਿੰਘ ਉਹਨਾਂ ਨੂੰ ਵੀ ਇਹ ਗੱਲ ਕਹੀ ਵੀ ਮੈਨੂੰ ਇਹ ਵੀਰ ਖਰਾਬ ਕਰ ਰਿਹਾ। ਤੇ ਉਸ ਮਸਲੇ ਦੇ ਵਿੱਚ ਪਹਿਲੇ ਦਿਨ ਏਦਾਂ ਚੱਲਿਆ, ਦੂਜੇ ਦਿਨ ਚੱਲਿਆ, ਸ਼ਾਮ ਨੂੰ ਫਿਰ ਉਹ ਮੇਰੀ ਚੱਲਦੀ ਸੰਗਤ ਦੇ ਵਿੱਚ ਕੁਝ ਵੀਰ ਹਨ ਜਿਨ੍ਹਾਂ ਦੇ ਅੱਜ ਜਿਹੜਾ ਕੋਈ ਮਤਲਬ ਘਟਨਾ ਵਾਪਰੀ, ਜੋ ਉਹਨਾਂ ਕੋਲੋਂ ਹਾਦਸਾ ਹੋਇਆ, ਉਹਨਾਂ ਨੂੰ ਮੈਂ ਇਹ ਗੱਲ ਦੱਸੀ, ਸੇਵਾਦਾਰ ਸਨ, ਉਦੋਂ ਸੇਵਾ ਕਰਦੇ ਸਨ। ਮੈਂ ਉਹਨਾਂ ਨੂੰ ਦਿਲ ਦੀ ਗੱਲ ਦੱਸੀ ਵੀ ਇਸ ਤਰ੍ਹਾਂ ਆਪਣਾ ਜਿਹੜਾ ਛੋਟਾ ਸੇਵਾਦਾਰ ਏ ਗੁਰਨਾਮ ਸਿੰਘ, ਜਿਹੜਾ ਮੇਨ ਗ੍ਰੰਥੀ, ਉਹ ਮੇਰੀ ਗੱਲ ਨਹੀਂ ਸੁਣ ਰਿਹਾ। ਫਿਰ ਇਹਨਾਂ ਨੇ ਉਹ ਘਟਨਾ ਨੂੰ ਆਪਣੇ ਦਿਲ ਤੇ ਲਿਆ ਤੇ ਮੇਰੀ ਘਟਨਾ ਨੂੰ ਸਮਝਿਆ, ਪਰ ਉਹ ਜਿਹੜਾ ਅਜੀਤ ਸਿੰਘ ਸੀ ਉਹ ਇਸ ਘਟਨਾ ਨੂੰ ਦੇਖ ਰਿਹਾ ਸੀ ਤੇ ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਦੋਂ ਚੱਲਦੀ ਸੰਗਤ ਦੇ ਵਿੱਚ ਉਹਦੇ ਕੋਲ ਅਟੈਕ ਨਹੀਂ ਹੋਇਆ। ਮੈਂ ਆਪਣੀ ਡਿਊਟੀ ਦੀ ਤਿਆਰੀ ਕਰਨ ਵਾਸਤੇ ਦਸ ਵਜੇ ਦੀ ਡਿਊਟੀ ਸੀ, ਮੈਂ ਅੱਠ ਵਜੇ ਉੱਥੋਂ ਸੰਗਤ ਦੇ ਵਿੱਚੋਂ ਨਿਕਲ ਕੇ ਪ੍ਰਸ਼ਾਦਾ ਛਕ ਕੇ ਕਮਰੇ ਦੇ ਵਿੱਚ ਗਿਆ ਵਾਂ। ਜਦ ਮੈਂ ਕਮਰੇ ਦੇ ਵਿੱਚ ਗਿਆ ਵਾਂ ਤੇ ਉੱਥੇ ਆਪਣਾ ਇੱਕ ਨਿਹੰਗ ਸਿੰਘ ਸੀ, ਉਹ ਮੌਕੇ ਦਾ ਗਵਾਹ ਹੈ, ਇੱਕੋ ਸੇਵਾਦਾਰ ਸੀ। ਉਹ ਚੰਗੀ ਕਿਸਮਤ ਮੇਰੀ ਕਹਿ ਲਓ ਜਿਹੜੀ ਮੇਰੀ ਜਾਨ ਬਚ ਗਈ। ਉਦੋਂ ਮੈਂ ਆਪਣੀ ਤਿਆਰੀ ਕਰਨ ਵਾਸਤੇ ਜਿੱਦਾਂ ਕਹਿ ਲਓ ਆਹ ਦੌਣ ਵਾਲਾ ਪਾਸਾ ਤਾਂ ਮੇਰੀ ਆਹ ਜਿਹੜੀ ਖੁੰਡੀ ਹੈ, ਇਹ ਮੈਂ ਆਪਣੇ ਦੌਣ ਮਗਰ ਰੱਖ ਦਿੱਤੀ ਹੈ ਤੇ ਮੈਂ ਮੰਜੇ ਵਾਲੀ ਸਾਈਡ ਨੂੰ ਮੂੰਹ ਕਰਕੇ ਆਪਣੇ ਕੇਸ ਕੱਪੜੇ ਮੈਂ ਲਾਏ ਹੋਏ ਸਨ, ਕੇਸ ਮੈਂ ਕਰ ਰਿਹਾ ਸੀ। ਇਹ ਪਿੱਛੋਂ ਦੀ ਆਇਆ, ਇਹ ਆਪਦਾ ਮੌਕਾ ਦੇਖ ਰਿਹਾ ਸੀ। ਇਹਨੇ ਪਹਿਲਾ ਕੁੰਡਾ ਜਿਹੜਾ ਕਿ ਦਰਵਾਜ਼ਾ ਪਹਿਲਾਂ ਲਾਇਆ, ਫਿਰ ਦੂਜਾ ਦਰਵਾਜ਼ਾ ਲਾਇਆ ਤੇ ਇਹਨੇ ਖੁੰਡੀ ਫੜ ਕੇ ਮੇਰੇ ਤੇ ਆਉਂਦੇ ਹੀ ਡਾਂਗਾਂ ਦੀ ਡਾਂਗਾਂ ਹੀ ਸਮਝ ਲਓ ਜੋ ਖੁੰਡੀ ਫੜ ਲਈ। ਮੇਰੇ ਉਸ ਦਿਨ ਨਿਸ਼ਾਨ ਵੇਖਣ ਵਾਲੇ ਹਨ ਜਦੋਂ ਮੈਂ ਮੌਕੇ ਤੇ ਆਪਣੇ ਉੱਥੇ ਮੋਠਾ ਵਾਲਾ ਪਹੁੰਚਿਆ ਵਾਂ, ਵੀਰ ਉਹਨਾਂ ਨੂੰ ਦਰਖਾਸਤ ਦਿੱਤੀ। ਇਹਨੇ ਮੇਰੇ ਤੇ ਫੁੱਲ ਜਿੱਦਾਂ ਦਸ ਬਾਰਾਂ ਹੇਠ ਤੇ ਲੱਕ ਦੇ ਵਿੱਚ ਮਤਲਬ ਮੇਰੇ ਤੇ ਫੁੱਲ ਅਟੈਕ ਕਰ ਦਿੱਤਾ। ਉਦੋਂ ਮੌਕੇ ਤੇ ਜਿਹੜੇ ਸੇਵਾਦਾਰ ਸਨ ਨਿਹੰਗ ਸਿੰਘ, ਉਹਨਾਂ ਨੇ ਜਦੋਂ ਪਿੱਛੇ ਮੁੜ ਕੇ ਵੇਖਿਆ ਤੇ ਜਦੋਂ ਇਹ ਅਟੈਕ ਕਰਨ ਲੱਗ ਗਿਆ, ਉਹਨਾਂ ਨੇ ਫਿਰ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਫਿਰ ਏਦਾਂ ਹੱਥੋਂ ਪਾਈ ਕਰਦਿਆਂ ਕਰਦਾ ਮੈਂ ਵੀ ਉੱਠ ਪਿਆ ਵੀ ਜਿਹੜੀ ਖੁੰਡੀ ਇੱਕ ਦੂਜੇ ਨੂੰ ਖਿੱਚ ਲਿਆ ਖਿਚਾਉਂਦਿਆਂ। ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਵਾਂ। ਉਦੋਂ ਜਦੋਂ ਮੈਂ ਸੇਵਾਦਾਰਾਂ ਨਾਲ ਗੱਲਬਾਤ ਕਰ ਰਿਹਾ ਸੀ, ਉਹਨਾਂ ਦਾ ਮੈਂ ਨੰਬਰ ਲੈ ਲਿਆ ਸੀ ਜਿਨ੍ਹਾਂ ਦੇ ਇਹ ਇਹਨਾਂ ਨੇ ਮੌਕਾ ਦੂਜੇ ਦਿਨ ਜਿਨ੍ਹਾਂ ਨਾਲ ਹੋਇਆ ਹੈ।
ਇਹਨਾਂ ਦਾ ਮੈਂ ਉੱਥੇ ਫਿਰ ਮੌਕੇ ਤੇ ਮੋਬਾਈਲ ਕੱਢ ਲਿਆ। ਮੋਬਾਈਲ ਕੱਢ ਕੇ ਮੈਂ ਫੋਨ ਲਾਇਆ, ਮੈਂ ਕਿਹਾ ਵੀ ਮੇਰੇ ਤੇ ਆਪਣੇ ਅਜੀਤ ਸਿੰਘ ਨੇ ਅਟੈਕ ਕਰ ਦਿੱਤਾ ਹੈ। ਉਹ ਫਿਰ ਮੁੰਡੇ ਭੱਜੇ ਆਏ ਨੇ। ਜਿਆਦੀ ਸੰਗਤ ਵਿੱਚ ਇੱਕ ਸਿੰਘ ਜਦੋਂ ਭੱਜੇ ਤਾਂ ਤੁਹਾਨੂੰ ਪਤਾ ਹੈ, ਸੰਗਤ ਨੂੰ ਫਿਰ ਕਾਫੀ ਜ਼ਿਆਦਾ ਪਿੱਛਾ ਕਰਦੀ ਹੈ। ਉਹ ਫਿਰ ਜਦੋਂ ਸਿੰਘ ਇਹ ਮੁੰਡਾ ਵੀਰ ਜਦੋਂ ਭੱਜ ਕੇ ਆਇਆ, ਤਿੰਨੇ ਚਾਰੇ ਜਿਹੜੇ ਭੱਜ ਕੇ ਆਏ ਨੇ, ਫਿਰ ਇਹਨਾਂ ਨੇ ਮੌਕੇ ਦੀ ਵਾਰਦਾਤ ਵੇਖੀ। ਇਹ ਜਿਹੜੇ ਭੈਣ ਜੀ ਹੋਣੇ ਨੇ ਅੰਦਰ, ਇਹਨਾਂ ਨੇ ਫਿਰ ਉਹਨੂੰ ਉਹਨਾਂ ਨੂੰ ਲਾਹਨਤਾਂ ਪਾਈਆਂ। ਫਿਰ ਕਾਫੀ ਟਾਈਮ ਬਹਿਸਬਾਜ਼ੀ ਚੱਲਦੀ ਰਹੀ। ਮੇਰੀ ਤਾਂ ਹੁਣ ਇਹ ਮੰਗ ਏ, ਜਿਹੜਾ ਮੇਰੇ ਨਾਲ ਮੌਕੇ ਤੇ ਇੰਨੀ ਵਾਰਦਾਤ ਹੋਈ ਏ, ਇਹ ਕਾਨਫਰੰਸ ਵਾਲੇ ਜਾਂ ਜਿੱਥੇ ਆਪਣੇ ਸਰਕਾਰੀ ਮੌਕੇ ਦੇ ਜ਼ਿੰਮੇਵਾਰ ਨੇ, ਉਹ ਮੇਰੀ ਮੇਰਾ ਮੈਨੂੰ ਇਨਸਾਫ ਦਿੱਤਾ ਜਾਏ। ਇਹਦਾ ਵੀ ਆਹ ਜਿਹੜੀ ਝੂਠੀ ਇਹਨੇ ਅਫਵਾਹ ਬਣਾਈ ਏ, ਜਿਹੜੀ ਇਹਨੇ ਝੂਠੀ ਅਫਵਾਹ ਬਣਾਈ ਏ ਵੀ ਉਹਨਾਂ ਨੇ ਨੰਗੀਆਂ ਤਲਵਾਰਾਂ ਲਿਆਂਦੀਆਂ, ਜਾਇਦਾ ਕੀਤਾ ਅਸਕਰ। ਉਸ ਤੋਂ ਅਗਲੇ ਦਿਨ ਉਸ ਤੋਂ ਭਾਜੀ ਗੱਲ ਹੁਣ ਜੇ ਪੂਰੀ ਕਰ ਰਿਹਾ ਜੇ ਪੂਰੀ।